ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕੁਦਰਤ ਕੌਰ ਦੁਆਰਾ ਲਿਖੀ ਗਈ ਕਹਾਣੀ ਬੇਬੇ ਬੰਸੋ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਰਨਾਮੋ ਆਪਣੀ ਗੁਸੈਲ ਆਵਾਜ਼ ਵਿੱਚ ਹੀਜੜਿਆ ਜਿਹਾ, ਜੇ ਤੇਰੇ ਤੋਂ ਰੋਟੀ ਨਹੀਂ ਦੇ ਹੁੰਦੀ ਤਾਈਓ ਲੋਕਾਂ ਦੇ ਭਾਂਡੇ ਮਾਂਜਦੀ ਆਂ, ਨਾਲੇ ਅਸੀਂ ਇਹਨੂੰ ਆਵਾਜ਼ ਮਾਰਨ ਨਹੀਂ ਆਉਂਦੇ ਕਿ ਸਾਡੇ ਆ ਕੇ ਭਾਂਡੇ ਮਾਂਜਣੇ। ਇਹ ਰੋਟੀ ਖਾਣ ਲਈ ਆਪਣੇ ਆਪ ਆਉਂਦੀ ਆ, ਆਪਣੀ ਮਰਜ਼ੀ ਨਾਲ ਆ ਕੇ ਕੰਮ ਕਰਦੀ ਆ। ਤੇਰੇ ਤੋਂ ਆਪਣਾ ਮੂੰਹ ਮੱਥਾ ਹੀ ਲਿਪ ਹੋ ਜਾਵੇ ਇਹੋ ਬਹੁਤ ਆ। ਐਨਾ ਸੁਣਨ ਉੱਤੇ ਬੇਬੇ ਬੰਸੋ ਦੀ ਅੱਖਾਂ ਵਿੱਚ ਅੱਥਰੂ ਆ ਜਾਂਦੇ ਸਨ। ਬੇਬੇ ਬੰਸੋ ਨੂੰ ਲੱਗਦਾ ਹੈ ਜਿਵੇਂ ਉਸ ਨੂੰ ਕੋਈ ਗਲਤੀ ਕਰ ਲਈ ਹੋਵੇ ਆਪਣੀ ਮਿਹਨਤ ਦੀ ਕਮਾਈ ਦੀ ਖਾ ਕੇ। ਉੱਪਰੋਂ ਬੇਬੇ ਬੰਸੋ ਦਾ ਪੋਤਾ ਹਲੇ ਵੀ ਉਸ ਨੂੰ ਬਾਹੋਂ ਫੜ ਘੜੀਸ ਹੀ ਰਿਹਾ ਸੀ ਤੇ ਕਹਿੰਦਾ ਹੈ, ਹੁਣ ਤੋਂ ਤੂੰ ਲੋਕਾਂ ਦੇ ਘਰ ਹੀ ਰਹੇਂਗੀ। ਬੇਬੇ ਬੰਸੋ ਦੀ ਨੂੰਹ ਆਪਣਾ ਪੂਰਾ ਧਿਆਨ ਹਰਨਾਮੋ ਦੀਆਂ ਗੱਲਾਂ ਵੱਲ ਲਗਾਉਂਦੀ ਕਹਿੰਦੀ ਆ ਕਿ ਭੈਣ, ਮੈਂ ਤੈਨੂੰ ਤਾਂ ਕੁਝ ਵੀ ਨਹੀਂ ਕਿਹਾ, ਆਪਣਾ ਤਾਂ ਗੁਆਂਢ ਆ, ਜਦੋਂ ਮਰਜ਼ੀ ਤੇਰੇ ਘਰ ਆਵੇ ਜਾਵੇ, ਸਾਨੂੰ ਤਾਂ ਫਰਕ ਹੀ ਨਹੀਂ। ਤੂੰ ਇੰਨੇ ਕੌੜੇ ਬੋਲ ਕਹੇ ਕਿ ਆਪਣੀ ਔਕਾਤ ਦਾ ਪਤਾ ਲੱਗ ਗਿਆ ਕਿ ਤੁਹਾਡੀ ਨਜ਼ਰ ਵਿੱਚ ਅਸੀਂ ਕੀ ਮਾਇਨੇ ਰੱਖਦੇ ਹਾਂ। ਬਾਕੀ ਭੈਣ ਹਰਨਾਮੋ, ਹੁਣ ਮੈਂ ਤੈਨੂੰ ਸਫਾਈ ਵੀ ਨਹੀਂ ਦੇਣਾ ਚਾਹੁੰਦੀ, ਤੂੰ ਇੱਥੋਂ ਚਲੀ ਜਾਵੇਂ ਤਾਂ ਚੰਗਾ ਹੋਵੇਗਾ। ਸਾਡੇ ਘਰ ਦਾ ਮਾਮਲਾ ਅਸੀਂ ਆਪ ਹੀ ਨਿਪਟਾ ਲੈਣਾ। ਤੇਰੇ ਅੱਗੇ ਹੱਥ ਜੋੜਦੀ ਹਾਂ, ਇੱਥੋਂ ਚਲੀ ਜਾ। ਬਾਕੀ ਤੇਰਾ ਵੀ ਸਾਰੇ ਪਿੰਡ ਨੂੰ ਪਤਾ, ਹੀਜੜਿਆਂ ਦੇ ਘਰ ਹੀ ਦਿਨ ਭਰ ਰਹਿੰਦੀ ਰਹੀ ਆਂ, ਅੱਜ ਤੈਨੂੰ ਹੀਜੜੇ ਦੇਖ ਕੇ। ਹਰਨਾਮੋ ਕੱਚੀ ਜਿਹੀ ਹੋ ਕੇ ਉੱਥੋਂ ਚਲੀ ਜਾਂਦੀ ਆ। ਤੁਰਨ ਲੱਗੀ ਦੀ ਉਸਦੀ ਨਜ਼ਰ ਕੋਠੇ ਦੇ ਬਨੇਰੇ ਨਾਲ ਖੜ੍ਹੇ ਮਨਪ੍ਰੀਤ ਉੱਪਰ ਪੈ ਜਾਂਦੀ ਆ। ਉਹ ਘਰ ਆਉਂਦੇ ਸਾਰ ਕੋਠੇ ਉੱਤੇ ਚੜ੍ਹ ਮਨਪ੍ਰੀਤ ਨੂੰ ਚੁੰਡੀ ਤੋਂ ਫੜ ਹੇਠਾਂ ਉਤਾਰਦੀ ਧਮੁੱਕ ਸੁੱਟਦੀ ਆ। ਤੈਨੂੰ ਸਿਖਾਵਾਂ ਬਨੇਰਿਆਂ ਉੱਤੇ ਖੜ੍ਹਨਾ? ਹਲੇ ਹੁਣੇ ਦਾ ਚੱਜ ਨਹੀਂ, ਸਿੱਖਣ ਲੱਗੀ ਬਨੇਰਿਆਂ ਉੱਤੇ ਖੜ੍ਹਨਾ। ਆਉਣ ਦੇ ਮਨਜੀਤ ਦੇ ਪਿਓ ਨੂੰ, ਜੇ ਤੇਰੀ ਧੌਣ ਨਾ ਕਟਵਾਈ। ਹੈ ਕਿਆ ਸੜੀ ਜਿਹੀ ਲੱਗੀ ਚਾਰ ਚੰਨ ਲਾਉਣ ਟੱਬਰ ਨੂੰ। ਮਨਪ੍ਰੀਤ ਨੂੰ ਰੋਂਦੀ ਰੋਂਦੀ ਡੰਡੇ ਵਾਲੀ ਬਾਂਸ ਵਾਲੀ ਪੌੜੀ ਤੋਂ ਕੋਠੇ ਤੋਂ ਉੱਤਰ ਰਹੀ ਹੁੰਦੀ ਆ। ਇੱਕ ਵਾਰ ਤਾਂ ਵਿਚਾਰੀ ਧਮੁੱਕ ਵੱਜਣ ਕਰਕੇ ਡਿੱਗਣ ਤੋਂ ਬਚ ਜਾਂਦੀ ਆ। ਸੋਚ ਰਹੀ ਹੁੰਦੀ ਆ ਕਿ ਮੈਂ ਤਾਂ ਸਿਰਫ ਬੇਬੇ ਨੂੰ ਦੇਖਣ ਲਈ ਕੋਠੇ ਉੱਪਰ ਗਈ ਸੀ, ਇਹੋ ਜਿਹਾ ਕੀ ਕਸੂਰ ਕਰ ਦਿੱਤਾ ਕਿ ਮੈਨੂੰ ਕੁੱਟ ਪੈ ਗਈ। ਐਨੇ ਨੂੰ ਬੇਬੇ ਬੰਸੋ ਦਾ ਫੋਰਮੈਨ ਮੁੰਡਾ ਸਾਈਕਲ ਉੱਤੇ ਸਵਾਰ ਵਾਪਸ ਆਪਣੇ ਕੰਮ ਤੋਂ ਲੁਧਿਆਣੇ ਤੋਂ ਆ ਰਿਹਾ ਹੁੰਦਾ ਹੈ ਤੇ ਨਾਲ ਹੀ ਦੂਜੇ ਸਾਈਕਲ ਉੱਪਰ ਮਨਜੀਤ ਅਤੇ ਮਨਜੀਤ ਦਾ ਡੈਡੀ ਆ ਰਹੇ ਹੁੰਦੇ ਹਨ। ਦੋਨੋਂ ਆਪਸ ਵਿੱਚ ਹਾਸਾ ਠੱਠਾ ਕਰਦੇ ਆਉਂਦੇ ਹਨ। ਬੇਬੇ ਬੰਸੋ ਦਾ ਮੁੰਡਾ ਜੇਬ ਵਿੱਚੋਂ ਗੱਟੇ ਕੱਢ ਮਨਪ੍ਰੀਤ ਨੂੰ ਫੜਾਉਂਦਾ ਬੋਲਦਾ, ਲੈ ਕਮਲੀ ਖਾ ਲਾ, ਤੇਰੇ ਲਈ ਆ। ਮਨਪ੍ਰੀਤ ਅਤੇ ਮਨਪ੍ਰੀਤ ਦੀ ਚਾਚੀ ਦੋਨੋਂ ਦਰਵਾਜ਼ੇ ਦੇ ਬਾਹਰ ਹੀ ਸੀ, ਕਿਉਂਕਿ ਬੱਤੀ ਹੈ ਨਹੀਂ ਸੀ। ਅਕਸਰ ਜਦੋਂ ਵੀ ਕਿਤੇ ਬੱਤੀ ਚਲੀ ਜਾਂਦੀ ਸੀ, ਪਿੰਡ ਦੇ ਲੋਕੀ ਆਪਣੇ ਮੁਹੱਲੇ ਦਰਵਾਜ਼ਿਆਂ ਦੇ ਬਾਹਰ ਖਲੋ ਕੇ ਗੱਲਾਂ ਕਰਨ ਲੱਗ ਜਾਂਦੇ ਸੀ। ਹੁਣ ਦੇ ਸਮੇਂ ਤਾਂ ਕਿਸੇ ਨੂੰ ਵੀ ਮੋਬਾਈਲ ਤੋਂ ਫੁਰਸਤ ਹੀ ਨਹੀਂ। ਉਹਨਾਂ ਸਮਿਆਂ ਵਿੱਚ ਕਿਸੇ ਵਿਰਲੇ ਕੋਲ ਹੀ ਮੋਬਾਈਲ ਫੋਨ ਸੀ, ਉਹ ਵੀ ਬਿਨਾਂ ਇੰਟਰਨੈਟ ਤੋਂ, ਸਿੰਪਲ ਜਿਹਾ ਕੀਪੈਡ ਫੋਨ, ਜਿਸ ਵਿੱਚ ਇੱਕੋ ਗੇਮ ਹੁੰਦੀ ਸੀ ਸੱਪ ਵਾਲੀ। ਉਹ ਫੋਨ ਵੀ ਬੱਚਿਆਂ ਨੂੰ ਨਹੀਂ ਫੜਾਇਆ ਜਾਂਦਾ ਸੀ, ਕਿਸੇ ਟਾਵੇਂ ਟੱਲੇ ਕੋਲ ਹੁੰਦਾ ਸੀ ਉਹ ਫੋਨ, ਜਿਨ੍ਹਾਂ ਦਾ ਕੋਈ ਬਾਹਰਲੇ ਮੁਲਕ ਤੋਂ ਫੋਨ ਭੇਜਦਾ ਸੀ, ਨਹੀਂ ਤਾਂ ਜ਼ਿਆਦਾਤਰ ਘਰਾਂ ਵਿੱਚ ਲੈਂਡਲਾਈਨ ਫੋਨ ਪਏ ਹੁੰਦੇ ਸੀ। ਉਹ ਵੀ ਮੁਹੱਲੇ ਇੱਕ ਦੋ ਘਰਾਂ ਵਿੱਚ ਹੀ ਹੁੰਦੇ ਸੀ। ਸਭ ਲੋਕ ਆਪਸ ਵਿੱਚ ਇੱਕ ਦੂਜੇ ਦੇ ਘਰ ਜਾ ਕੇ ਹੀ ਟਾਈਮ ਪਾਸ ਕਰਦੇ ਸੀ ਜਾਂ ਫਿਰ ਟੀਵੀ ਰੇਡੀਓ ਸੁਣ ਕੇ। ਬੱਤੀ ਨਾ ਹੋਣ 'ਤੇ ਗਲੀ ਮੁਹੱਲੇ ਇੱਕ ਦੂਜੇ ਦੀਆਂ ਚੁਗਲੀਆਂ ਕਰਕੇ। ਸੱਥਾਂ ਵਿੱਚ ਤਾਸ਼ ਖੇਡਣ ਦਾ ਪ੍ਰਚਲਨ ਸੀ। ਟੀਵੀ ਦੇਖਣ ਲਈ ਵੀ ਪੂਰਾ ਮੁਹੱਲਾ ਇੱਕੋ ਘਰ ਇਕੱਠਾ ਹੋ ਜਾਂਦਾ ਸੀ। ਅਗਰ ਕਿਸੇ ਘਰ ਲੜਾਈ ਝਗੜਾ ਵੀ ਹੋਣਾ ਤਾਂ ਵੀ ਪੂਰਾ ਮੁਹੱਲਾ ਕੋਠਿਆਂ ਉੱਪਰ ਚੜ੍ਹਿਆ ਹੁੰਦਾ ਸੀ। ਸਾਈਕਲ ਉੱਪਰ ਹੀ ਦੂਰ ਦੁਰਾਡੇ ਦਾ ਸਫ਼ਰ ਤੈਅ ਹੋ ਜਾਂਦਾ ਸੀ। ਸਕੂਟਰ ਚੇਤਕ ਦਾ ਜ਼ਿਆਦਾ ਪ੍ਰਚਲਨ ਸੀ। ਮੋਟਰਸਾਈਕਲ ਜਾਂ ਤਾਂ ਕਾਵਾਸਾਕੀ ਸੀ ਉਹਨਾਂ ਵੇਲਿਆਂ ਵਿੱਚ, ਜਾਂ ਫਿਰ ਰਾਜਦੂਤ। ਕੁੜੀਆਂ ਕੋਲ ਪੈਂਥਰ ਸਕੂਟਰੀ ਹੁੰਦੀ ਸੀ ਪੈਡਲਾਂ ਵਾਲੀ। ਹੁਣ ਵਾਂਗ ਐਕਟਿਵਾ, ਵਿੰਗੋ, ਸਕੂਟੀ, ਪੈਪਟ ਇਹ ਤਰ੍ਹਾਂ ਤਰ੍ਹਾਂ ਦੇ ਮਾਡਲ ਨਹੀਂ ਸਨ। ਇਹ ਸਾਰਾ ਕੁਝ ਤਾਂ ਡੇਢ ਦੋ ਦਹਾਕਿਆਂ ਤੋਂ ਇੰਨਾ ਕੁ ਮਸ਼ਹੂਰ ਹੋ ਗਿਆ ਕਿ ਰਿਸ਼ਤਿਆਂ ਦਾ ਆਪਣਾਪਣ ਹੀ ਸਮੇਟ ਦਿੱਤਾ। ਗੁਆਂਢੀ ਲੜ ਪੈਂਦੇ ਸੀ, ਪਰ ਫਿਰ 2 ਜਾਂ 3 ਦਿਨ ਬਾਅਦ ਆਪਣੇ ਆਪ ਹੀ ਇੱਕ ਦੂਜੇ ਦੇ ਘਰ ਜਾਣ ਲੱਗ ਪੈਂਦੇ ਸੀ। ਅਗਰ ਕਿਸੇ ਦੀ ਬਹੁਤ ਪੁਰਾਣੀ ਦੁਸ਼ਮਣੀ ਹੁੰਦੀ ਸੀ, ਉਹ ਜਾਂ ਤਾਂ ਪੰਚਾਇਤਾਂ ਵਿੱਚ ਦਿੱਤੀਆਂ ਗਵਾਹੀਆਂ ਕਰਕੇ ਹੁੰਦੀ ਸੀ ਜਾਂ ਫਿਰ ਜ਼ਮੀਨਾਂ ਦੇ ਰੌਲਿਆਂ ਕਰਕੇ। ਹੋਰ ਕੋਈ ਗੰਭੀਰ ਮਸਲਾ ਨਹੀਂ ਸੀ ਹੁੰਦਾ ਦੁਸ਼ਮਣੀ ਦਾ। ਹੁਣ ਤਾਂ ਜਵਾਕਾਂ ਪਿੱਛੇ ਹੀ ਦੁਸ਼ਮਣੀਆਂ ਪੈ ਜਾਂਦੀ ਆ। ਵੀਰ ਜੀ, ਤੁਹਾਨੂੰ ਉਲਾਂਭਾ ਦੇਣਾ, ਮਨਜੀਤ ਦੀ ਮਾਂ ਬੇਬੇ ਬੰਸੋ ਦੇ ਪੁੱਤ ਨੂੰ ਕਹਿੰਦੀ ਆ। ਕੀ ਹੋਇਆ ਭੈਣ? ਅੱਜ ਤੁਹਾਡੀ ਘਰਵਾਲੀ ਬਹੁਤ ਬੋਲੀ ਮੈਨੂੰ, ਬਾਕੀ ਉਹਨੂੰ ਹੀ ਪੁੱਛਿਓ। ਮੈਨੂੰ ਉਹਨੇ ਅੱਜ ਘਰ ਨੂੰ ਭਜਾ ਦਿੱਤੀ। ਕਹਿੰਦੀ ਆਪਣੇ ਘਰ ਭੱਜ ਜਾ, ਇੱਥੇ ਕੀ ਕਰਨ ਆਈ ਆ? ਮੈਂ ਤੁਹਾਡੀ ਮਾਂ ਨੂੰ ਬਚਾਉਣ ਗਈ ਸੀ। ਕੁੱਟ-ਕੁੱਟ ਤੁਹਾਡੀ ਮਾਂ ਦਾ ਬੁਰਾ ਹਾਲ ਕੀਤਾ ਪਿਆ ਸੀ। ਅੱਜ ਸਾਰਾ ਮੁਹੱਲਾ ਇਕੱਠਾ ਕਰਿਆ ਪਿਆ ਸੀ। ਨਹੀਂ ਯਕੀਨ ਆ ਕਮਲੀ ਮਨਪ੍ਰੀਤ ਨੂੰ ਪੁੱਛ ਲਓ, ਇਹਨੇ ਵੀ ਦੇਖਿਆ। ਨਾ ਬੋਲ ਕੇ ਦੱਸ ਮਨਪ੍ਰੀਤ, ਤੇਰੇ ਅੰਕਲ ਨੂੰ ਕਿਵੇਂ ਬੇਬੇ ਬੰਸੋ ਛੋਟੇ ਨੇ ਬਾਹੋਂ ਫੜੀ ਸੀ, ਵਿਚਾਰੀ ਦਾ ਬਾਂਹ ਮਰੋੜ ਪਈ ਸੀ। ਮਨਪ੍ਰੀਤ ਡਰ ਭਰੀਆਂ ਅੱਖਾਂ ਨਾਲ ਅੰਕਲ ਵੱਲ ਦੇਖਦੀ ਆ। ਬੱਤੀ ਆ ਜਾਂਦੀ ਆ। ਅੰਕਲ ਸ਼ਰਮਿੰਦਾ ਹੋਇਆ ਸਾਈਕਲ ਦਾ ਪੈਡਲ ਮਾਰਦਾ ਤੇ ਚੰਗਾ ਭਾਈ ਕਹਿ ਕੇ ਆਪਣੇ ਘਰ ਚਲਾ ਜਾਂਦਾ ਹੈ।
ਹਰਨਾਮੋ ਇੱਕ ਥੱਪੜ ਮਨਪ੍ਰੀਤ ਦੀ ਗਿੱਚੀ ਵਿੱਚ ਸੁੱਟਦੀ ਆ। ਡੇਲੇ ਜਿਹੇ ਕੀ ਕੱਢਣ ਲੱਗੀ ਸੀ, ਮੂੰਹੋਂ ਫੁੱਟ ਨਹੀਂ ਸਕਦੀ ਸੀ? ਮਨਪ੍ਰੀਤ ਹੰਝੂ ਭਰੀ ਅੰਦਰ ਵੜਦੀ ਆ, ਵੇਖਦੀ ਆ ਘਰ ਦੀਆਂ ਦੀਵਾਰਾਂ ਦਾ ਰੰਗ ਬਿਲਕੁਲ ਫਿੱਕਾ ਪੈ ਚੁੱਕਿਆ ਸੀ। ਚਾਚੀ ਵਾਲੇ ਕਮਰੇ ਦੀ ਜਾਲੀ ਜੰਗਾਲ ਖਾ ਚੁੱਕਿਆ ਸੀ। ਪੂਰੇ 25 ਸਾਲਾਂ ਬਾਅਦ ਉਹਨੇ ਇਸ ਘਰ ਵਿੱਚ ਫੇਰਾ ਪਾਇਆ ਸੀ। ਵਿਦੇਸ਼ ਜਾਣ ਪਿੱਛੋਂ ਉਸ ਦਾ ਆਪਣੇ ਇਸ ਪਿੰਡ ਮੁਹੱਲੇ ਨਾਲ ਕੋਈ ਰਿਸ਼ਤਾ ਹੀ ਨਹੀਂ ਰਹਿ ਗਿਆ ਸੀ। ਕਦੋਂ ਅੰਦਰ ਵੜਦੀ ਉਹ ਅਤੀਤ ਵਿੱਚ ਗੁਆਚ ਗਈ ਸੀ, ਉਸ ਨੂੰ ਵੀ ਨਹੀਂ ਪਤਾ ਲੱਗਾ। ਅਮਨ ਉਸ ਨੂੰ ਆਵਾਜ਼ ਦਿੰਦੀ ਆ, ਮਨਪ੍ਰੀਤ ਕਿੱਥੇ ਗੁਆਚੀ ਸੀ? ਮੈਂ ਤੈਨੂੰ ਕਿੰਨੀਆਂ ਆਵਾਜ਼ਾਂ ਦਿੱਤੀਆਂ, ਤੂੰ ਅੱਧੇ ਘੰਟੇ ਤੋਂ ਪਤਾ ਨਹੀਂ ਦਰਵਾਜ਼ੇ ਵਿੱਚ ਖੜ੍ਹੀ ਕੀ ਸੋਚੀ ਜਾਂਦੀ ਸੀ। ਅਮਨ, ਇੱਕ ਗੱਲ ਦੱਸ। ਮਨਪ੍ਰੀਤ ਬੋਲਦੀ ਆ। ਅਮਨ, ਕੀ ਗੱਲ? ਮਨਪ੍ਰੀਤ, ਭਲਾ ਬੇਬੇ ਬੰਸੋ ਹੈਗੀ ਆ? ਜਦੋਂ ਮੈਂ ਇੱਥੋਂ ਚਲੀ ਗਈ ਸੀ, ਬੇਬੇ ਬੰਸੋ ਕਿਸ ਦੇ ਨਾਲ ਰਹਿੰਦੀ ਸੀ? ਬੇਬੇ ਬੰਸੋ ਪਹਿਲਾਂ ਵਾਂਗ ਹੀ ਮਨਜੀਤ ਹੁਣਾਂ ਦੇ ਹੀ ਰੋਟੀ ਖਾਣ ਆਉਂਦੀ ਸੀ? ਕਿੰਨੇ ਹੀ ਸਵਾਲ ਮਨਪ੍ਰੀਤ ਅਮਨ ਨੂੰ ਇੱਕੋ ਟੱਕ ਕਰਦੀ ਆ। ਮਨਪ੍ਰੀਤ, ਆਜਾ ਪਹਿਲਾਂ ਘਰ ਚੱਲਦੇ ਆਂ, ਚਾਹ ਪਾਣੀ ਪੀ ਕੇ ਆਉਂਦੇ ਆਂ, ਫਿਰ ਬੇਬੇ ਬੰਸੋ ਬਾਰੇ ਵੀ ਗੱਲਾਂ ਕਰ ਲਵਾਂਗੇ। ਅਮਨ ਮਨਪ੍ਰੀਤ ਦਾ ਹੱਥ ਫੜਦੇ ਹੋਏ ਨੂੰ ਆਪਣੇ ਘਰ ਲਿਜਾਣ ਬਾਰੇ ਕਹਿਣ ਲੱਗਦੀ ਆ। ਮਨਪ੍ਰੀਤ ਆਪਣਾ ਹੱਥ ਛੁਡਾਉਂਦੇ ਹੋਏ, ਨਹੀਂ ਅਮਨ, ਇਹ ਮੇਰੇ ਬਚਪਨ ਦਾ ਘਰ ਆ, ਜਿੱਥੇ ਮੈਂ ਆਪਣੀ ਜ਼ਿੰਦਗੀ ਦੇ 20 ਸਾਲ ਬੇਬੇ ਬੰਸੋ ਤੋਂ ਕੰਮ ਕਾਜ ਸਿੱਖਦੇ ਗੁਜ਼ਾਰੇ ਸੀ। ਮੈਂ ਹਲੇ ਬਹੁਤ ਯਾਦਾਂ ਤਾਜ਼ੀਆਂ ਕਰਨੀਆਂ, ਉਹ ਸੁਭਾਅ ਦੇਖਣੀ ਆ ਜਿਸ ਦੀਆਂ ਭੜੋਲੀਆਂ ਪਿੱਛੇ ਮੈਂ ਅਤੇ ਮਨਜੀਤ ਹਰਨਾਮੋ ਆਂਟੀ ਤੋਂ ਡਰਦੇ ਮਾਰੇ ਲੁਕ ਜਾਂਦੇ ਸੀ। ਤੂੰ ਐਵੇਂ ਕਰ, ਚਾਹ ਇੱਥੇ ਹੀ ਮੰਗਵਾ ਲਾ, ਨਾਲ ਭੈਣ ਬਣ ਕੇ ਇੱਕ ਲੱਕੜੀ ਦੇ ਡੰਡੇ ਵਾਲੀ ਪੌੜੀ ਦਾ ਵੀ ਇੰਤਜ਼ਾਮ ਕਰ ਦੇਵੀਂ। ਮੈਂ ਕੋਠੇ ਉੱਤੇ ਜਾਣਾ ਏ ਅਤੇ ਬੇਬੇ ਬੰਸੋ ਦਾ ਘਰ ਅਤੇ ਕਮਰਾ ਕੋਠੇ ਉੱਪਰੋਂ ਦੇਖਣਾ ਹੈ। ਅਮਨ ਕਹਿੰਦੀ ਆ, ਚੰਗਾ ਠੀਕ ਆ। ਅਮਨ ਆਪਣੇ ਘਰ ਜਾ ਕੇ ਵਿਹੜੇ ਵਾਲਿਆਂ ਦੇ ਰਾਮ ਸਿੰਘ ਨੂੰ ਬੁਲਾ ਕੇ ਇੱਕ ਲੱਕੜੀ ਦੇ ਡੰਡੇ ਵਾਲੀ ਪੌੜੀ ਮੰਗਵਾ ਦਿੰਦੀ ਆ ਤੇ ਇੱਕ ਮੰਜਾ ਵੀ ਮਨਪ੍ਰੀਤ ਦੇ ਬੈਠਣ ਲਈ ਭੇਜ ਦਿੰਦੀ ਆ। ਖੁਦ ਚਾਹ ਪਾਣੀ ਦਾ ਇੰਤਜ਼ਾਮ ਕਰਕੇ ਵੱਡੇ ਬਾਕਸ ਵਿੱਚ ਪਾ ਕੇ ਲੈ ਆਉਂਦੀ ਆ। ਮਨਪ੍ਰੀਤ, ਮਨਪ੍ਰੀਤ ਕਿੱਥੇ ਆ? ਆਵਾਜ਼ ਦਿੰਦੀ ਆ। ਮਨਪ੍ਰੀਤ ਕਿਤੇ ਵੀ ਦਿਖਾਈ ਨਹੀਂ ਦਿੰਦੀ ਆ। ਫਿਰ ਉਹ ਉਸ ਸਵਾਤ ਵਿੱਚ ਜਾਂਦੀ ਆ ਜਿਸ ਦਾ ਜ਼ਿਕਰ ਮਨਪ੍ਰੀਤ ਕਰਦੀ ਸੀ। ਮਨਪ੍ਰੀਤ ਇੱਕ ਪਾਸੇ ਪਏ ਸੰਦੂਕ ਨੂੰ ਫਰੋਲਦੀ ਆ। ਇਹ ਸੰਦੂਕ ਮਨਪ੍ਰੀਤ ਦੀ ਦਾਦੀ ਦੇ ਦਾਜ ਦਾ ਸੰਦੂਕ ਹੁੰਦਾ ਹੈ, ਜਿਸ ਨੂੰ ਖੋਲ੍ਹਣ ਲਈ ਇੱਕ ਖਿੜਕੀ ਨੁਮਾ ਦੋ ਤਖਤਿਆਂ ਵਾਲੀ ਨਿੱਕੀ ਜਿਹੀ ਬਾਰੀ ਹੁੰਦੀ ਆ। ਸੰਦੂਕ ਦੀ ਮੀਨਾਕਾਰੀ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੁੰਦੀ ਆ। ਕੁਝ ਪੁਰਾਤਨ ਸੱਭਿਆਚਾਰ ਦੀ ਝਲਕ ਨਜ਼ਰ ਆਉਣ ਕਾਰਨ ਮਨਪ੍ਰੀਤ ਸੰਦੂਕ ਦੀ ਰਿਪੇਅਰ ਕਰਵਾਉਣਾ ਚਾਹੁੰਦੀ ਹੁੰਦੀ ਆ। ਸਵਾਤ ਸਰਕੜੇ ਨਾਲ ਬਣੀ ਸੱਤ ਕਾਰਨ ਬਹੁਤ ਹੀ ਠੰਡੀ ਹੁੰਦੀ ਆ ਅੰਦਰੋਂ। ਇੱਕ ਪਾਸਿਓਂ ਮੋਗੇ ਦੁਆਰਾ ਆ ਰਹੀ ਰੌਸ਼ਨੀ ਸਵਾਤ ਨੂੰ ਚਾਨਣ ਨਾਲ ਭਰ ਰਹੀ ਹੁੰਦੀ ਆ।
ਜਦੋਂ ਸੰਦੂਕ ਦੀ ਖਿੜਕੀ ਨੂੰ ਖੋਲ੍ਹ ਕੇ ਅੰਦਰ ਝਾਕਦੀ ਆ, ਉਸਨੂੰ ਚਿੜ-ਚਿੜ ਦੀ ਆਵਾਜ਼ ਆਉਂਦੀ ਆ। ਇੱਕ ਬਜ਼ੁਰਗ ਮਾਤਾ ਦਾ ਹੱਥ ਉਸਦੇ ਸਿਰ ਦੇ ਵਾਲਾਂ ਨੂੰ ਮੋਮਬੱਤੀ ਤੋਂ ਲੱਗੀ ਅੱਗ ਨੂੰ ਬੁਝਾ ਰਿਹਾ ਹੁੰਦਾ ਹੈ। ਕੀ ਲੱਭਣ ਲੱਗੀ ਹੋਈ ਆਂ ਇਹਦੇ ਵਿੱਚ? ਬੇਬੇ, ਤੂੰ ਹੀ ਤਾਂ ਕਿਹਾ ਸੀ ਕਿ ਤੂੰ ਮੈਨੂੰ ਸਲਵਾਰ ਬਣਾਉਣੀ ਸਿਖਾਈ ਆ, ਕੋਈ ਕੱਪੜੇ ਦਾ ਟੋਟਾ ਲੱਭਦੀ ਸੀ। ਮਨਪ੍ਰੀਤ, ਮੈਂ ਬੇਬੇ ਨਹੀਂ ਅਮਨ ਆ, ਆਜਾ ਚਾਹ ਪੀ ਲਈਏ। ਮਨਪ੍ਰੀਤ ਪਿੱਛੇ ਘੁੰਮ ਕੇ ਦੇਖਦੀ ਤ੍ਰਭਕ ਜਿਹੀ ਜਾਂਦੀ, ਫਿਰ ਖੁਦ ਦੇ ਮੱਥੇ ਦੇ ਵਾਲਾਂ ਨੂੰ ਹੱਥ ਲਗਾ ਕੇ ਦੇਖਦੀ। ਉਸਨੂੰ ਚੇਤਾ ਆਉਂਦਾ ਹੈ ਕਿ ਕਿੱਦਾਂ ਉਸਨੇ ਸੰਦੂਕ ਵਿੱਚੋਂ ਕੱਪੜੇ ਲੱਭਦੇ ਵਕਤ ਹੱਥ ਵਿੱਚ ਫੜੀ ਮੋਮਬੱਤੀ ਨਾਲ ਆਪਣੇ ਵਾਲਾਂ ਨੂੰ ਅੱਗ ਲਾ ਲਈ ਸੀ ਤੇ ਲਾਗੇ ਖੜ੍ਹੀ ਬੇਬੇ ਬੰਸੋ ਨੇ ਚਿੜ-ਚਿੜ ਦੀ ਆਵਾਜ਼ ਸੁਣ ਆਪਣੇ ਹੱਥਾਂ ਨਾਲ ਉਸਦੇ ਵਾਲਾਂ ਦੀ ਅੱਗ ਬੁਝਾਈ ਸੀ। ਇਹ ਸਭ ਦੇਖਦੇ ਦੇਖਦੇ ਮਨਪ੍ਰੀਤ ਦਾ ਕਾਲਾ ਮੋਰਨੀਆਂ ਦਾ ਕਢਾਈ ਵਾਲਾ ਸੂਟ ਸਮਾਨ ਉੱਪਰ ਪਈ ਧੂੜ ਨਾਲ ਲਿੱਬੜ ਗਿਆ ਸੀ। ਫਿਰ ਉਹ ਅਮਨ ਨਾਲ ਆ ਕੇ ਬਾਹਰ ਮੰਜੇ ਉੱਤੇ ਆ ਕੇ ਉਸੇ ਹੀ ਵਿਹੜੇ ਵਿੱਚ ਬੈਠ ਜਾਂਦੀ ਆ ਜਿੱਥੇ ਡਿੱਗ ਕੇ ਗੜਵੀ ਨੂੰ ਚਿੱਬ ਪੈ ਗਿਆ ਸੀ। ਅਮਨ, ਹਰਨਾਮੋ ਆਂਟੀ ਤੇ ਬੇਅੰਤ ਚਾਚੇ ਨੂੰ ਕੀ ਹੋ ਗਿਆ ਸੀ? ਉਹਨਾਂ ਦੀ ਮੌਤ ਕਿਵੇਂ ਹੋਈ? ਅਮਨ, ਤੂੰ ਤਾਂ ਵਿਦੇਸ਼ ਚਲੀ ਗਈ ਸੀ, ਤੈਨੂੰ ਪਤਾ ਹੀ ਆ, ਮਨਜੀਤ ਤਾਂ ਪਹਿਲਾਂ ਹੀ ਨਸ਼ਿਆਂ ਵਿੱਚ ਪੈ ਗਿਆ ਸੀ। ਮਨਪ੍ਰੀਤ, ਹਮ, ਚਾਹ ਦਾ ਘੁੱਟ ਭਰਦੇ ਹੋਏ। ਅਮਨ, ਇਹ ਹਰਨਾਮੋ ਆਂਟੀ ਹੁਣੀ ਉਹਨੂੰ ਨਸ਼ੇ ਛੁਡਾਊ ਕੇਂਦਰ ਛੱਡ ਆਈ ਸੀ, ਪਰ ਇਹ ਉੱਥੋਂ ਪਤਾ ਨਹੀਂ ਕਿਵੇਂ ਭੱਜ ਆਇਆ ਸੀ ਤੇ ਆ ਕੇ ਮਨਜੀਤ ਦੀ ਜ਼ਮੀਨ ਆਪਣੇ ਨਾਮ ਲਗਵਾਉਣ ਲਈ ਬੇਅੰਤ ਅੰਕਲ ਨਾਲ ਬਹੁਤ ਲੜਾਈ ਝਗੜਾ ਕੀਤਾ। ਲੜਾਈ ਝਗੜੇ ਵਿੱਚ ਉਹਨੂੰ ਧੱਕਾ ਮਾਰਿਆ, ਉਹਦੇ ਸਿਰ ਵਿੱਚ ਕਿੱਲ ਖੁੱਭ ਗਿਆ ਤੇ ਕਿਤੇ ਇਹਨਾਂ ਕੁੱਤੇ ਬੰਨ੍ਹਣ ਲਈ ਲੋਹੇ ਦਾ ਕਿੱਲ ਵਿਹੜੇ ਵਿੱਚ ਗੱਡਿਆ ਹੋਇਆ ਸੀ। ਮੁੜ ਕੇ ਆਪਰੇਸ਼ਨ ਵੀ ਹੋਇਆ, ਪਰ ਕਾਮਯਾਬ ਹੀ ਨਹੀਂ ਹੋਇਆ, ਉਹ ਚੱਲ ਵਸਿਆ। ਮਨਪ੍ਰੀਤ ਬੋਲਦੀ ਆ, ਅੱਛਾ, ਸਾਨੂੰ ਤਾਂ ਬਿਲਕੁਲ ਨਹੀਂ ਪਤਾ। ਤੈਨੂੰ ਪਤਾ ਹੀ ਆ, ਅਸੀਂ ਤਾਂ ਉਹਨਾਂ ਨਾਲ ਕਦੋਂ ਤੋਂ ਬੋਲਣ ਤੋਂ ਹਟ ਗਏ ਸੀ। ਮੁੜ ਕੇ ਹੀ ਸਾਰੇ ਵਿਦੇਸ਼ ਚਲੇ ਗਏ ਸੀ। ਸਾਡਾ ਉਹਨਾਂ ਨਾਲ ਕੋਈ ਲਿੰਕ ਹੀ ਨਹੀਂ ਰਿਹਾ ਸੀ, ਨਾ ਹੀ ਪਿੰਡ ਵਾਲਿਆਂ ਨਾਲ ਕੋਈ ਲਿੰਕ ਸੀ। ਬਸ ਤੂੰ ਹੀ ਮੈਨੂੰ ਫੇਸਬੁੱਕ ਉੱਪਰ ਮਿਲ ਗਈ। ਧੰਨਵਾਦ ਮਾਰਕ ਜ਼ੁਕਰਬਰਗ ਦਾ, ਜਿਸ ਕਰਕੇ ਮੈਂ ਤੈਨੂੰ ਮਿਲ ਸਕੀ, ਫਿਰ ਇੱਥੇ ਆਪਣੀਆਂ ਯਾਦਾਂ ਤਾਜ਼ੀਆਂ ਕਰਨ ਦਾ ਮੌਕਾ ਲੱਭ ਸਕੀ। ਅਮਨ ਕਹਿੰਦੀ ਆ, ਆਹੋ ਸਹੀ ਗੱਲ ਆ, ਮਾਰਕ ਜ਼ੁਕਰਬਰਗ ਨੇ ਤਾਂ ਸਾਰੇ ਪੁਰਾਣੇ ਮਿਲਾ ਛੱਡੇ, ਸਹੇਲੇ ਸਹੇਲੀਆਂ ਰੂਬਰੂ ਕਰਵਾਤੇ ਇੱਕ ਦੂਜੇ ਦੇ। ਹਾ ਹਾ, ਦੋਨੋਂ ਹੱਸਦੀਆਂ। ਚਾਹ ਦੇ ਕੱਪ ਵਿੱਚੋਂ ਆਖਰੀ ਘੁੱਟ ਪੀਂਦੇ ਹੋਏ ਅਮਨ, ਫਿਰ ਮਨਜੀਤੇ ਅਤੇ ਹਰਨਾਮੋ ਆਂਟੀ ਦਾ ਕੀ ਬਣਿਆ? ਕੋਈ ਕੇਸ ਕੂਸ ਨਹੀਂ ਪਿਆ? ਨਹੀਂ, ਘਰ ਦਾ ਤਾਂ ਮਾਮਲਾ ਸੀ, ਕਿਸੇ ਗੱਲ ਬਾਹਰ ਹੀ ਨਹੀਂ ਕੱਢੀ। ਸਾਨੂੰ ਤਾਂ ਆਪ ਉਦੋਂ ਪਤਾ ਲੱਗਾ ਜਦੋਂ 2 ਸਾਲਾਂ ਮਨਜੀਤ ਵੀ ਨਸ਼ਾ ਨਾ ਮਿਲਣ ਕਾਰਨ ਪੂਰਾ ਹੋ ਗਿਆ। ਹਰਨਾਮੋ ਦੋ ਹੱਥੜੇ ਮਾਰ-ਮਾਰ ਪਿੱਟ ਰਹੀ ਸੀ, ਨਾਲੇ ਮਨਜੀਤ ਦੇ ਕਰਮ ਕਾਂਡ ਫਰੋਲ ਰਹੀ ਸੀ।
ਰਹੀ ਗੱਲ ਹਰਨਾਮੋ ਦੀ, ਉਹਨੂੰ ਚੋਰ ਮਾਰ ਗਏ ਸੀ, ਕੱਲੀ ਸੀ ਘਰ। ਚੋਰਾਂ ਨੂੰ ਏਦਾਂ ਸੀ ਕਿ ਮਾਲ ਚੋਖਾ ਮਿਲੂ। ਚੋਰਾਂ ਵਿੱਚ ਵਿਹੜੇ ਵਾਲਿਆਂ ਦਾ ਛਿੰਦਾ ਵੀ ਸੀ। ਕਿਤੇ ਉਹਨੂੰ ਹਰਨਾਮੋ ਨੇ ਪਹਿਚਾਣ ਲਿਆ ਸੀ, ਉਹ ਤਾਂ ਮਾਰੀ ਗਈ। ਉਸ ਨੂੰ ਇਹ ਸਭ ਜਦੋਂ ਅਖਬਾਰ ਵਿੱਚ ਛਿੰਦੇ ਫੜੇ ਜਾਣ ਦੀ ਖ਼ਬਰ ਪੜ੍ਹੀ, ਸਾਨੂੰ ਪਤਾ ਲੱਗਾ ਵੀ ਇਹ ਕਾਂਡ ਹੋ ਗਿਆ। ਅਮਨ ਕੱਪਾਂ ਨੂੰ ਸਾਂਭਦੀ ਆਪਣੀ ਗੱਲ ਖਤਮ ਕਰਦੀ ਆ। ਮਨਪ੍ਰੀਤ ਬੋਲਦੀ ਆ, ਕਿੰਨਾ ਕੁਝ ਬਦਲ ਗਿਆ ਤੇ ਕਿੰਨਾ ਕੁਝ ਵਾਪਰ ਗਿਆ। ਲੰਬਾ ਹੋਂਕਾ ਭਰਦੀ ਕਹਿੰਦੀ ਆ ਕਿ ਆ ਜਾ ਚੱਲ ਕੋਠੇ ਉੱਤੇ ਚੱਲਦੇ ਆਂ। ਦੋਨੋਂ ਜਣੀਆਂ ਡੰਡੇ ਵਾਲੀ ਪੌੜੀ ਰਾਹੀਂ ਕੋਠੇ ਉੱਤੇ ਜਾਂਦੀਆਂ ਹਨ। ਮਨਪ੍ਰੀਤ ਉਸ ਬਨੇਰੇ ਲਾਗੇ ਖਲੋ ਜਾਂਦੀ ਆ ਜਿੱਥੋਂ ਅਕਸਰ ਉਹ ਬੇਬੇ ਬੰਸੋ ਦੇ ਘਰ ਅੰਦਰ ਝਾਕਦੀ ਹੁੰਦੀ ਸੀ। ਉੱਥੇ ਬੇਬੇ ਬੰਸੋ ਵਾਲੀ ਸਵਾਤ ਵੀ ਬਿਲਕੁਲ ਸਾਫ਼ ਨਜ਼ਰ ਆਉਂਦੀ ਹੁੰਦੀ ਸੀ, ਪਰ ਅੱਜ ਨਾ ਹੀ ਉੱਥੇ ਕੋਈ ਸਵਾਤ ਸੀ। ਸਵਾਤ ਢਾਹ ਕੇ ਉਸਦੀ ਜਗ੍ਹਾ ਬਹੁਤ ਸੋਹਣਾ ਫੁੱਲਾਂ ਵਾਲਾ ਬਗੀਚਾ ਬਣਾ ਦਿੱਤਾ ਗਿਆ ਸੀ। ਬਗੀਚੇ ਵਿੱਚ ਦੋ ਨਿੱਕੇ ਨਿੱਕੇ ਨਿਆਣੇ ਖੇਡ ਰਹੇ ਸੀ। ਇੱਕ 3 ਸਾਲ ਦਾ ਲੱਗਦਾ ਸੀ, ਦੂਜਾ ਥੋੜ੍ਹਾ ਜਿਹਾ ਵੱਡਾ ਲੱਗਦਾ ਸੀ। ਪੁੱਛਣ 'ਤੇ ਅਮਨ ਦੱਸਦੀ ਆ ਕਿ ਇਹ ਬੇਬੇ ਬੰਸੋ ਦੇ ਪੜਪੋਤੇ ਨੇ। ਪਰ ਮਨਪ੍ਰੀਤ ਨੂੰ ਬੇਬੇ ਬੰਸੋ ਨੂੰ ਮਿਲਣ ਦੀ ਕਾਹਲੀ ਹੁੰਦੀ ਆ। ਉਸ ਨੂੰ ਇੱਕ ਤਰਫ ਤੋਂ ਵਿਹੜੇ ਵਿੱਚ ਇੱਕ ਬਜ਼ੁਰਗ ਤੁਰਿਆ ਨਜ਼ਰ ਆਉਂਦਾ ਹੈ। ਉਹ ਪਹਿਚਾਨਣ ਦੀ ਕੋਸ਼ਿਸ਼ ਕਰਦੀ ਆ, ਇਹ ਬੇਬੇ ਬੰਸੋ ਦਾ ਫੋਰਮੈਨ ਮੁੰਡਾ ਹੁੰਦਾ ਹੈ। ਮਨਪ੍ਰੀਤ ਕੋਠੇ ਉੱਪਰੋਂ ਹੀ ਆਵਾਜ਼ ਦਿੰਦੀ ਆ, ਅੰਕਲ ਜੀ, ਅੰਕਲ ਜੀ। ਫੋਰਮੈਨ ਉੱਪਰ ਨੂੰ ਦੇਖਦਾ ਹੈ, ਪਹਿਚਾਨਣ ਦੀ ਕੋਸ਼ਿਸ਼ ਕਰਦਾ ਹੋਇਆ ਕਹਿੰਦਾ ਹੈ, ਕੌਣ ਪੁੱਤ? ਅੰਕਲ ਜੀ ਸਤਿ ਸ਼੍ਰੀ ਅਕਾਲ, ਮੈਂ ਕਮਲੀ। ਫੋਰਮੈਨ ਅੰਕਲ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਜਿਹੀ ਚਮਕ ਸੀ, ਜਿਵੇਂ ਕਿ ਉਹ ਵੀ ਮਨਪ੍ਰੀਤ ਵਿੱਚ ਆਪਣੀ ਧੀ ਨੂੰ ਦੇਖ ਰਿਹਾ ਹੋਵੇ ਤੇ ਰੱਬ ਨੂੰ ਸ਼ਿਕਵਾ ਕਰ ਰਿਹਾ ਹੋਵੇ, ਕਾਸ਼ ਰੱਬਾ ਮੇਰੀ ਵੀ ਇੱਕ ਧੀ ਹੁੰਦੀ। ਪੁੱਤ ਕਮਲੀ ਕਿੰਨੀ ਵੱਡੀ ਹੋ ਗਈ, ਪਹਿਚਾਣ ਹੀ ਨਹੀਂ ਆਉਂਦੀ। ਕਿਵੇਂ ਆ ਗਿਆ ਤੈਨੂੰ ਚੇਤਾ ਪਿੰਡ ਦਾ? ਮਨਪ੍ਰੀਤ ਆਖਦੀ ਆ, ਅੰਕਲ ਜੀ ਆਪਣੇ ਪਿੰਡ ਨੂੰ ਕੌਣ ਭੁੱਲ ਸਕਦਾ ਹੈ? ਮੈਂ ਇਸ ਘਰ ਵਿੱਚ, ਇਸ ਗਲੀ ਵਿੱਚ ਆਪਣਾ ਬਚਪਨ ਤੁਹਾਡੇ ਵੱਡਿਆਂ ਦੀ ਛਤਰ ਛਾਇਆ ਹੇਠ ਬਤੀਤ ਕੀਤਾ ਸੀ। ਤੁਹਾਨੂੰ ਚੇਤੇ ਆ, ਰੋਜ਼ ਜਦੋਂ ਤੁਸੀਂ ਡਿਊਟੀ ਤੋਂ ਵਾਪਸ ਮੁੜਦੇ ਸੀ, ਮੈਨੂੰ ਕਮਲੀ ਕਹਿ ਕੇ ਲੰਘਦੇ ਹੁੰਦੇ ਸੀ। ਕਿਧਰੇ ਤੁਹਾਨੂੰ ਮੈਂ ਬਾਹਰ ਗਲੀ ਵਿੱਚ ਦਿਖ ਜਾਂਦੀ ਸੀ, ਤੁਸੀਂ ਮੈਨੂੰ ਕੋਈ ਨਾ ਕੋਈ ਖਾਣ ਵਾਲੀ ਚੀਜ਼ ਦੇ ਕੇ ਜਾਂਦੇ ਹੁੰਦੇ ਸੀ। ਮੈਨੂੰ ਨਿੱਕੀ ਹੁੰਦੀ ਨੂੰ ਬੇਬੇ ਬੰਸੋ ਕਿੰਨਾ ਕੰਮ ਸਿਖਾਉਂਦੀ ਹੁੰਦੀ ਸੀ। ਇੱਕ ਵਾਰ ਤੁਸੀਂ ਗਵਾਲੀਅਰ ਗਏ ਸੀ ਆਂਟੀ ਜੀ ਦੇ ਨਾਲ, ਮੇਰੇ ਲਈ ਹੱਥਾਂ ਵਿੱਚ ਪਾਉਣ ਲਈ ਗਜ਼ਰੀ ਵੀ ਲੈ ਕੇ ਆਏ ਸੀ। ਇੱਕ ਵਾਰ ਅਮਰੂਦ ਤੋੜਨ ਪਿੱਛੇ ਬੇਬੇ ਬੰਸੋ ਤੋਂ ਤੁਸੀਂ ਮੈਨੂੰ ਬਚਾਇਆ ਸੀ। ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਕਿੰਨੀਆਂ ਯਾਦਾਂ ਸੀ ਜੋ ਅੱਜ ਮੈਂ ਇੱਥੇ ਤਾਜ਼ੀਆਂ ਕਰਨ ਆਈ ਹਾਂ। ਅੰਕਲ ਜੀ, ਬੇਬੇ ਬੰਸੋ ਤੇ ਆਂਟੀ ਕਿਵੇਂ ਨੇ, ਕਿੱਥੇ ਨੇ?
ਮੇਰਾ ਮਨ ਬਹੁਤ ਆ ਉਹਨਾਂ ਨਾਲ ਗੱਲਾਂ ਕਰਨ ਦਾ। ਫੋਰਮੈਨ ਅੰਕਲ, ਪੁੱਤ ਸਾਹ ਵੀ ਲੈ ਲਾ, ਉੱਥੇ ਛੱਤ ਉੱਪਰ ਖੜ੍ਹੀ ਹੀ ਬੋਲੀ ਜਾਵੇਂਗੀ। ਸਭ ਦਾ ਹਾਲ ਉੱਥੋਂ ਹੀ ਪੁੱਛ ਲਵੇਂਗੀ ਕਿ ਅੰਕਲ ਤੋਂ? ਖਾਣ ਲਈ ਚੀਜ਼ ਲੈਣ ਘਰ ਨਹੀਂ ਆਵੇਂਗੀ? ਮਨਪ੍ਰੀਤ, ਹਾਂਜੀ ਮੈਂ ਆਉਂਦੀ ਹਾਂ, ਖਾਣ ਲਈ ਤਿਆਰ ਰੱਖੋ। ਹਾਈ ਬੱਖੀਆਂ ਉੱਪਰ ਹੱਥ ਰੱਖਦੇ ਹੋਏ, ਹੁਣ ਮੈਂ ਕਿਵੇਂ ਆਵਾਂ? ਤੁਸੀਂ ਤਾਂ ਸਾਰਾ ਹੀ ਪੁਰਾਣਾ ਘਰ ਢਾਹ ਦਿੱਤਾ, ਜਿੱਥੋਂ ਬਨੇਰੇ ਟੱਪ ਕੇ ਅਸੀਂ ਤੁਹਾਡੇ ਘਰ ਆ ਜਾਂਦੇ ਸੀ। ਹੁਣ ਉਹ ਵਾਲਾ ਕੋਠਾ ਹੀ ਨਹੀਂ ਆ। ਫੋਰਮੈਨ ਅੰਕਲ, ਤੂੰ ਅੱਜ ਵੀ ਉਵੇਂ ਹੀ ਕਮਲੀ ਆਂ ਧੀਏ। ਉਹ ਦੇਖ ਦਰਵਾਜ਼ਾ ਤਾਂ ਹੈਗਾ, ਪੌੜੀ ਉਤਰ ਕੇ ਦਰਵਾਜ਼ੇ ਰਾਹੀਂ ਆ। ਐਨੇ ਸਾਲਾਂ ਬਾਅਦ ਮੇਰੀ ਧੀ ਰਾਣੀ ਆਈ, ਮੈਂ ਵੀ ਤੇਲ ਚੋ ਕੇ ਸ਼ਗਨ ਮਨਾਵਾਂ। ਮਨਪ੍ਰੀਤ ਅਮਨਜੋਤ ਨੂੰ ਸਾਰਾ ਸਮਾਨ ਘਰ ਲੈ ਕੇ ਜਾਣ ਤੇ ਸੰਦੂਕ ਦੀ ਰਿਪੇਅਰ ਲਈ ਕਿਸੇ ਮਿਸਤਰੀ ਨੂੰ ਪੁੱਛਣ ਬਾਰੇ ਕਹਿ ਕੇ ਖੁਦ ਫੋਰਮੈਨ ਅੰਕਲ ਦੇ ਘਰ ਜਾਂਦੀ ਆ। ਅੰਕਲ ਤੇਜ਼ ਹੋ ਕੇ ਕਮਲੀ ਧੀ ਦਾ ਸਵਾਗਤ ਕਰਦਾ ਹੈ ਤੇ ਡਿਊਟੀ ਦੇ ਇੱਕ ਪਾਸੇ ਬਣੇ ਕਮਰੇ ਵਿੱਚ ਡਾਹੇ ਮੰਜੇ ਉੱਤੇ ਬੈਠ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ ਕਿ ਕਮਲੀ ਦੀ ਆਂਟੀ ਦੀਆਂ ਸ਼ੂਗਰ ਦੀ ਬਿਮਾਰੀ ਕਾਰਨ ਕਿਡਨੀਆਂ ਖਰਾਬ ਹੋ ਗਈਆਂ ਸੀ ਤੇ ਨਾਲ ਹੀ ਅਧਰੰਗ ਕਾਰਨ ਇੱਕ ਪਾਸਾ ਪੂਰੀ ਤਰ੍ਹਾਂ ਖੜ੍ਹ ਗਿਆ ਸੀ। ਬਹੁਤ ਇਲਾਜ ਕਰਵਾਇਆ, ਪਹਿਲਾਂ ਡਾਇਲਸਿਸ ਹੁੰਦਾ ਰਿਹਾ, ਇੱਕ ਦਿਨ ਡਾਕਟਰਾਂ ਨੇ ਉਹ ਵੀ ਜਵਾਬ ਦੇ ਦਿੱਤਾ। ਆਖਿਰ ਬਿਮਾਰੀ ਨਾਲ 2.5 ਸਾਲ ਜੂਝਣ ਮਗਰੋਂ ਉਹ ਰੱਬ ਨੂੰ ਪਿਆਰੀ ਹੋ ਗਈ। ਪੁੱਤ ਉਸ ਨੂੰ ਸੰਭਾਲਣ ਵਾਲੀ ਕੋਈ ਧੀ ਵੀ ਨਹੀਂ ਸੀ। ਤੇਰੀ ਆਂਟੀ ਦੀ ਸੇਵਾ ਵੀ ਮੈਂ ਹੀ ਕੀਤੀ, ਕੱਪੜੇ ਧੋਣੇ, ਰੋਟੀ ਖਵਾਉਣੀ, ਇੱਥੋਂ ਤੱਕ ਪਖਾਨੇ ਤੱਕ ਵੀ ਮੈਨੂੰ ਹੀ ਲਿਜਾਣਾ ਪੈਂਦਾ ਸੀ। ਤੇਰੀ ਵੱਡੀ ਭਾਬੀ ਤਾਂ ਪਹਿਲਾਂ ਹੀ ਅਲੱਗ ਹੋ ਗਈ ਸੀ। ਉਹ ਕਹਿੰਦੀ ਸੀ ਮੇਰੇ ਤੋਂ ਨਹੀਂ ਸੰਭਾਲ ਹੁੰਦਾ ਇੰਨਾ ਭਾਰਾ ਸਰੀਰ ਮੰਮੀ ਦਾ। ਬਸ ਪੁੱਤ ਫਿਰ ਤੇਰੀ ਨਿੱਕੀ ਭਾਬੀ ਆ ਗਈ, ਇਹਨੇ ਤਾਂ ਵਿਹੜੇ ਵਿੱਚ ਹੀ ਕੰਧ ਕਰਵਾ ਦਿੱਤੀ। ਇਹ ਰੋਟੀ ਪਾਣੀ ਤਾਂ ਦਿੰਦੀ ਆ, ਪਰ ਜਿਵੇਂ ਕੋਈ ਛੂਤ ਦੀ ਬਿਮਾਰੀ ਹੋਵੇ ਇਹਨੂੰ, ਦੂਰੋਂ ਹੀ ਰੋਟੀ ਥਾਲੀ ਵਿੱਚ ਰੱਖ ਕੇ ਵਾਪਸ ਮੁੜ ਜਾਂਦੀ ਆ। ਪਰ ਪੁੱਤ ਇੱਕ ਗੱਲ ਆ, ਇਹ ਸਭ ਕਰਨੀਆਂ ਭਰਨੀਆਂ ਇੱਥੇ ਹੀ ਹਨ। ਮੇਰੇ ਤੋਂ ਮੇਰੀ ਮਾਂ ਦੀ ਸੇਵਾ ਨਹੀਂ ਕਰ ਹੋਈ, ਹੁਣ ਮੇਰੇ ਬੱਚੇ ਉਹੋ ਜਿਹੀ ਮੇਰੀ ਸੇਵਾ ਕਰਦੇ ਆ। ਤੇਰੀ ਆਂਟੀ ਵੀ ਤੇਰੀ ਬੇਬੇ ਨਾਲ ਸਾਰਾ ਦਿਨ ਲੜਦੀ ਹੀ ਰਹਿੰਦੀ ਸੀ, ਖੁਦ ਸੇਵਾ ਪੱਖੋਂ ਹੀ ਚੱਲ ਵਸੀ। ਇੰਨਾ ਕਹਿੰਦੇ ਅੰਕਲ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ, ਜਿਵੇਂ ਖੁਦ ਦੇ ਕਰਮਾਂ ਨੂੰ ਬਹੁਤ ਪਛਤਾ ਰਿਹਾ ਹੋਵੇ। ਅੰਕਲ ਜੀ, ਤੁਸੀਂ ਐਵੇਂ ਮਨ ਕਿਉਂ ਖਰਾਬ ਕਰਦੇ ਹੋ? ਇਹ ਜੋ ਵੀ ਅੱਜ ਤੁਹਾਡੇ ਬੱਚੇ ਨੇ, ਤੁਹਾਡੀ ਮਿਹਨਤ ਕਰਕੇ ਹੀ ਨੇ। ਮੈਨੂੰ ਚੇਤੇ ਆ, ਤੁਸੀਂ ਲੁਧਿਆਣੇ ਰੋਡਵੇਜ ਵਿੱਚ ਫੋਰਮੈਨੀ ਦਾ ਕੰਮ ਕਰਦੇ ਸੀ ਤੇ ਸਮਰਾਲੇ ਸ਼ਹਿਰ ਤੱਕ ਰੋਜ਼ ਸਾਈਕਲ ਉੱਤੇ ਸਫ਼ਰ ਕਰਦੇ ਸੀ ਤੇ ਜੋ ਕੁਝ ਵੀ ਤੁਸੀਂ ਸੀ, ਉਹ ਤੁਸੀਂ ਬੇਬੇ ਬੰਸੋ ਕਰਕੇ ਸੀ। ਬੇਬੇ ਬੰਸੋ ਦੀ ਹੀ ਮਿਹਨਤ ਸੀ। ਤੁਸੀਂ ਇੰਨੀ ਵਧੀਆ ਨੌਕਰੀ ਕੀਤੀ, ਬੱਚੇ ਸੈੱਟ ਕਰ ਦਿੱਤੇ। ਮਨਪ੍ਰੀਤ ਆਪਣੀ ਗੱਲ ਕਹਿੰਦੀ ਆ। ਹਾਂ ਪੁੱਤ, ਇੱਕ ਹੌਂਕਾ ਜਿਹਾ ਲੈਂਦੇ ਹੋਏ ਫੋਰਮੈਨ ਅੰਕਲ ਬੋਲਣਾ ਜਾਰੀ ਕਰਦੇ ਹਨ। ਤੇਰੀ ਗੱਲ ਬਿਲਕੁਲ ਸਹੀ ਆ। ਬੀਬੀ ਨੇ ਇਕੱਲੀ ਨੇ ਬਹੁਤ ਮਿਹਨਤ ਕੀਤੀ, ਸਾਨੂੰ 9 ਭੈਣਾਂ ਭਰਾਵਾਂ ਨੂੰ ਪੜ੍ਹਾਇਆ ਲਿਖਾਇਆ, ਸਾਰਿਆਂ ਦੇ ਕਾਰਜ ਹੱਥੀਂ ਕੀਤੇ, ਸਾਰੇ ਹੀ ਭੈਣ ਭਰਾ ਚੰਗੀਆਂ ਨੌਕਰੀਆਂ 'ਤੇ ਲੱਗੇ। ਬਾਪੂ ਤਾਂ ਪਹਿਲੋਂ ਹੀ ਜਦੋਂ ਅਸੀਂ ਬੀਕਾਨੇਰ ਰਹਿੰਦੇ ਸੀ ਬੇਬੇ ਦਾ ਸਾਥ ਛੱਡ ਗਿਆ ਸੀ।
ਇੱਥੇ ਆਣ ਕੇ ਬੇਬੇ ਨੇ ਆਪਣੇ ਸਹੁਰੇ ਪਰਿਵਾਰ ਵਿੱਚ ਆਪਣੇ ਪੈਰ ਜਮਾਏ ਤੇ ਨਾਲ ਹੀ ਸਾਨੂੰ ਸਾਰਿਆਂ ਭੈਣ ਭਰਾਵਾਂ ਨੂੰ ਉੱਚੀ ਵਿੱਦਿਆ ਹਾਸਲ ਕਰਵਾਈ। ਅੰਤ ਸਮੇਂ ਵਿੱਚ ਵੀ ਬੇਬੇ ਗੁਰੂ ਘਰ ਹੀ ਪ੍ਰਾਣ ਤਿਆਗ ਗਈ ਆ। ਬੇਬੇ ਬੰਸੋ ਨਹੀਂ ਰਹੀ। ਐਨਾ ਕਹਿ ਕੇ ਮਨਪ੍ਰੀਤ ਅੱਖਾਂ ਭਰ ਲੈਂਦੀ ਆ। ਅੰਕਲ, ਮੈਂ ਤਾਂ ਮਿਲਣ ਬੇਬੇ ਬੰਸੋ ਨੂੰ ਆਈ ਸੀ। ਅੱਜ ਮੈਂ ਜੋ ਵੀ ਕੁਝ ਹਾਂ ਬੇਬੇ ਬੰਸੋ ਦੀ ਬਦੌਲਤ ਹਾਂ। ਅਗਰ ਬੇਬੇ ਬੰਸੋ ਮੈਨੂੰ ਨਿੱਕੀ ਹੁੰਦੀ ਨੂੰ ਕੰਮ ਨਾ ਸਿਖਾਉਂਦੀ, ਮੈਂ ਵੀ ਮਨਜੀਤੇ ਦੀ ਮੰਮੀ ਵਾਂਗੂ ਕੰਮ ਚੋਰ ਹੋਣਾ ਸੀ, ਨਾ ਹੀ ਮੈਨੂੰ ਮਿਲਣ ਵਰਤਨ ਦਾ ਪਤਾ ਹੋਣਾ ਸੀ। ਮੈਂ ਤਾਂ ਵੱਡੀ ਹੀ ਬੇਬੇ ਬੰਸੋ ਦੀਆਂ ਗੱਲਾਂ ਸੁਣ ਸੁਣ ਹੋਈ ਸੀ। ਇੱਕ ਵਾਰੀ ਪਤਾ ਅੰਕਲ, ਮੈਂ ਗਲੀ ਵਿੱਚ ਝਾੜੂ ਲਗਾ ਰਹੀ ਸੀ। ਮੈਂ ਸਾਰਾ ਕੂੜਾ ਇਕੱਠਾ ਕਰਕੇ ਇੱਕ ਪਾਸੇ ਦਰਵਾਜ਼ੇ ਦੇ ਕੌਲੇ ਨਾਲ ਲਗਾ ਦਿੱਤਾ ਸੀ ਕਿ ਸ਼ਾਮ ਨੂੰ ਜਦੋਂ ਗੋਹਾ ਸੁੱਟਾਂਗੇ ਉਦੋਂ ਟੋਕਰੀ ਵਿੱਚ ਪਾ ਕੇ ਸੁੱਟ ਆਵਾਂਗੇ। ਬੇਬੇ ਬੰਸੋ ਮੇਰੇ ਨਾਲ ਇੰਨਾ ਲੜੀ ਸੀ ਵੀ ਕੰਮ ਆਉਂਦਾ ਹੀ ਨਹੀਂ, ਸਾਰਾ ਕੂੜਾ ਕੌਲਿਆਂ ਨਾਲ ਲਾ ਛੱਡਦੀ ਆ। ਕੂੜਾ ਉੱਡ ਉੱਡ ਸਾਰੇ ਘਰਾਂ ਵਿੱਚ ਆ ਵੜਦਾ। ਇੱਥੋਂ ਤੱਕ ਮੇਰੇ ਪਿਓ ਬਾਰੇ ਵੀ ਬੋਲਣ ਲੱਗ ਪਈ ਸੀ ਵੀ ਕੂੜੇ ਨੂੰ ਸੰਭਾਲ ਕੇ ਰੱਖ ਲਵੋ, ਪਿਓ ਨੂੰ ਲਾਬੂ ਲਗਾਉਣ ਦੇ ਕੰਮ ਆਵੇਗਾ। ਉਦੋਂ ਮੈਂ ਬੇਬੇ ਬੰਸੋ ਨੂੰ ਬੁਲਾਉਣਾ ਬੰਦ ਕਰ ਦਿੱਤਾ ਸੀ, ਪਰ ਐਨੀ ਅਕਲ ਸਭ ਬੇਬੇ ਦੀਆਂ ਗਾਲਾਂ ਨੇ ਦਿੱਤੀ ਆ। ਮੈਨੂੰ ਤਾਂ ਬੇਬੇ ਸਿਲਾਈ, ਬੁਣਾਈ, ਕਰੋਸ਼ੀਆ ਬੁਣਨਾ, ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਬਣਾਉਣੀਆਂ, ਮੱਝਾਂ ਦੀਆਂ ਧਾਰਾਂ ਕੱਢਣੀਆਂ, ਕਿਹੜਾ ਕੰਮ ਸੀ ਜਿਹੜਾ ਬੇਬੇ ਬੰਸੋ ਨੇ ਨਹੀਂ ਸਿਖਾਇਆ। ਇੱਥੋਂ ਤੱਕ ਮਾਲਿਸ਼ ਵਾਲਾ ਗੁਣ, ਧਾਰ ਕੱਢਣ ਵਾਲਾ ਗੁਣ, ਇਹ ਸਭ ਗੁਣ ਬੇਬੇ ਬੰਸੋ ਤੋਂ ਹੀ ਲਏ ਮੈਂ। ਪੁੱਤ, ਬੀਬੀ ਹੈ ਹੀ ਇੰਨੀ ਚੰਗੀ ਸੀ, ਤਾਂਹੀਓ ਪੂਰੇ ਪਿੰਡ ਦੀ ਸਰਬ ਸਾਂਝੀ ਬੇਬੇ ਸੀ। ਜਿਸ ਕੋਲ ਵੀ ਬੈਠ ਜਾਂਦੀ ਸੀ, ਕੁਝ ਨਾ ਕੁਝ ਸਿਖਾ ਕੇ ਹੀ ਆਉਂਦੀ ਸੀ। ਕੋਈ ਕਮੀ ਨਹੀਂ ਸੀ ਬੇਬੇ ਵਿੱਚ। ਕਮੀ ਤਾਂ ਸਾਡੇ ਵਿੱਚ, ਪੰਜਾਂ ਭਰਾਵਾਂ ਵਿੱਚ, ਜੋ ਬੇਬੇ ਨੂੰ ਸਮਝ ਹੀ ਨਾ ਸਕੇ। ਹਮੇਸ਼ਾ ਹੀ ਬੇਬੇ ਨਾਲ ਲੜਦੇ ਰਹੇ। ਪਤਾ ਨਹੀਂ ਬੇਬੇ ਨੇ ਸਾਨੂੰ ਕਿਵੇਂ ਪੜ੍ਹਾਇਆ ਹੋਣਾ। ਐਨੇ ਨੂੰ ਅਮਨ ਮਨਪ੍ਰੀਤ ਨੂੰ ਬੁਲਾਉਣ ਆ ਜਾਂਦੀ ਆ ਕਿ ਮਿਸਤਰੀ ਆ ਗਿਆ, ਜਾ ਕੇ ਮਿਸਤਰੀ ਨੂੰ ਮਿਲ ਲਵੇ। ਮਨਪ੍ਰੀਤ ਦੀ ਨਜ਼ਰ ਸਾਂਝੀ ਕੰਧ ਉੱਪਰ ਪੈਂਦੀ ਆ, ਜਿਸ ਨੂੰ ਕਦੀ ਉਹਨੇ ਬੇਬੇ ਬੰਸੋ ਨਾਲ ਮਿਲ ਕੇ ਮਿੱਟੀ ਗਾਰੇ ਨਾਲ ਲਿਪਿਆ ਸੀ ਅਤੇ ਪਾਂਡੂ ਦਾ ਪੋਚਾ ਫੇਰਿਆ ਸੀ। ਮਨਪ੍ਰੀਤ, ਉਹ ਫੜਾ ਮੈਨੂੰ ਗਾਰਾ ਮੱਲ ਕੇ। ਗਾਰੇ ਨੂੰ ਪੈਰਾਂ ਨਾਲ ਚੰਗੀ ਤਰ੍ਹਾਂ ਮਧੋਲ, ਫਿਰ ਇੱਕ ਇੱਕ ਚੇਪਾ ਕੰਧ ਉੱਤੇ ਮਾਰ ਕੇ ਹੱਥਾਂ ਨਾਲ ਮਲ। ਪਾਣੀ ਲਗਾਉਂਦੀ ਰਹੀ ਨਾਲ ਨਾਲ ਤਾਂ ਜੋ ਤਿਲਕਣ ਹੋ ਸਕੇ, ਪਾਂਡੂ ਫੇਰਨਾ ਸੌਖਾ ਹੋ ਜੂ। ਠੀਕ ਆ ਬੇਬੇ? ਮਨਪ੍ਰੀਤ ਇੰਨੀ ਤੇਜ਼ ਮਿੱਟੀ ਦਾ ਚੇਪਾ ਕੰਧ ਉੱਤੇ ਸੁੱਟਦੀ ਆ ਕਿ ਉਹ ਬੇਬੇ ਦੀ ਪਿੱਠ ਉੱਤੇ ਚਿਪਕ ਜਾਂਦਾ। ਨੀ ਕੁੱਤੀਏ ਧੀਏ, ਕੋਈ ਚੱਜ ਦਾ ਕੰਮ ਨਾ ਕਰੀਂ, ਹੁਣ ਮੇਰੇ ਸੂਟ ਨੂੰ ਤੂੰ ਹੀ ਦੇਣਾ ਧੋ ਕੇ। ਨਾਲੇ ਬੇਬੇ ਮਨਪ੍ਰੀਤ ਨੂੰ ਫੜ ਕੇ ਉਸ ਦਾ ਮੂੰਹ ਚੰਗੀ ਤਰ੍ਹਾਂ ਗਾਰੇ ਵਿੱਚ ਮਧੋਲ ਦਿੰਦੀ ਆ। ਹਾਏ ਬੇਬੇ, ਛੱਡ ਦੇ ਮੈਨੂੰ, ਗਲਤੀ ਹੋ ਗਈ, ਮੈਂ ਕਿਹੜਾ ਜਾਣਬੁੱਝ ਕੇ ਕੀਤਾ। ਚੱਲ ਫਿਰ ਪਾਂਡੂ ਵਾਲਾ ਪੋਚਾ ਲੈ ਕੇ ਆ, ਜਿਹੜੀ ਉੱਪਰੋਂ ਉੱਪਰੋਂ ਕੰਧ ਸੁੱਕੀ ਗਈ ਆ, ਇਹ ਪੋਚਾ ਲਾਉਣਾ ਸ਼ੁਰੂ ਕਰ, ਬਾਕੀ ਦੂਰੀ ਵਾਰ ਕੱਲ੍ਹ ਨੂੰ ਫੇਰ ਪੋਚਾ ਲਗਾ ਦੇਵਾਂਗੇ। ਚੰਗਾ ਬੇਬੇ, ਠੀਕ ਆ। ਮਨਪ੍ਰੀਤ ਪਾਂਡੂ ਵਾਲੀ ਮਟਕੀ ਚੱਕ ਕੇ ਲਿਆਉਂਦੀ ਆ ਤੇ ਕਹਿੰਦੀ ਆ ਕਿ ਇੱਕ ਪੋਚੇ ਵਿੱਚੋਂ ਭਿਉਂ ਕੇ ਫੜਾ, ਤੈਨੂੰ ਸਿਖਾਵਾਂ ਕਿਵੇਂ ਪੋਚਾ ਲਾਉਣਾ। ਮਨਪ੍ਰੀਤ ਪੋਚਾ ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।